ਸਤਿ ਸ੍ਰੀ ਅਕਾਲ ਜੀ, yum punjabi masala cooking ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ। ਸਰਦੀਆਂ ਆ ਗਈਆਂ ਤੇ ਸਰਦੀਆਂ 'ਚ ਪਾਲਕ ਬਾਜ਼ਾਰ ਬਹੁਤ ਹਨ, ਤੇ ਕਿਉਂ ਨਾ ਅੱਜ ਅਸੀਂ ਪਾਲਕ ਦੇ ਕੁਰਕੁਰੇ ਕਰਾਰੇ ਪਕੌੜੇ ਬਣਾ ਕੇ ਖਾਈਏ। ਤੇ ਚਲੋ ਦੇਖਦੇ ਹਾਂ, ਤੁਹਾਨੂੰ ਵੀ ਦਿਖਾਉਂਦੇ ਹਾਂ ਕਿ ਅਸੀਂ ਇਹ ਪਕੌੜੇ ਕਿਸ ਤਰ੍ਹਾਂ ਬਣਾਉਂਦੇ ਹਾਂ। ਇਹਨੂੰ ਬਣਾਉਣ ਵਾਸਤੇ ਮੈਂ ਇਹ ਢਾਈ ਸੌ ਗ੍ਰਾਮ ਪਾਲਕ ਹੈ। ਪਾਲਕ ਨੂੰ ਧੋ ਕੇ ਸਾਫ਼ ਕਰ ਲਿਆ ਔਰ ਅੱਛੀ ਤਰ੍ਹਾਂ ਇਹਨੂੰ ਕੱਟ, ਬਰੀਕ ਬਰੀਕ ਕੱਟ ਲਓ। ਦੋ ਪਿਆਜ਼ ਲਿੱਤੇ ਨੇ, ਪਿਆਜ਼ਾਂ ਨੂੰ ਵੀ ਲੰਬਾ ਲੰਬਾ ਕੱਟ ਲੈਣਾ। ਪਿਆਜ਼ ਤੇ ਪਾਲਕ ਦੇ ਪਕੌੜੇ ਬਣਨਗੇ, ਜਿਹੜੇ ਕਦੀ ਵਿਆਹ ਸ਼ਾਦੀਆਂ 'ਚ ਖਾਂਦੇ ਹੁੰਦੇ ਸੀ, ਬੜੇ ਸਵਾਦ ਕੁਰਕੁਰੇ, ਅੱਜ ਕੱਲ੍ਹ ਤੇ ਉੱਡ ਹੀ ਗਏ ਨੇ। ਇਹਦੇ 'ਚ ਪਾਉਣ ਵਾਸਤੇ ਮੈਂ ਇਹ ਥੋੜ੍ਹਾ ਜਿਹਾ ਅਦਰਕ, ਲਸਣ ਤੇ ਇਹ ਹਰੀਆਂ ਮਿਰਚਾਂ ਲਿੱਤੀਆਂ ਨੇ। ਅਦਰਕ, ਲਸਣ ਤੇ ਅੱਧੀਆਂ ਹਰੀਆਂ ਮਿਰਚਾਂ ਨੂੰ ਕੁੱਟ ਲਾਂਗੇ, ਇਹਨੂੰ ਅਸੀਂ ਇੱਕ ਦਰਦਰਾ ਜਿਹਾ ਪੇਸਟ ਬਣਾ ਲਾਂਗੇ। ਇਹ ਲਸਣ, ਅਦਰਕ ਤੇ ਹਰੀ ਮਿਰਚਾਂ ਕੁੱਟ ਲਿੱਤੀਆਂ ਨੇ ਤੇ ਇਹ ਕੁਛ ਹਰੀਆਂ ਮਿਰਚਾਂ ਮੈਂ ਐਵੇਂ ਕੱਟ ਲਈਆਂ ਨੇ। ਇੰਨੀਆਂ ਕੌੜੀਆਂ ਨਹੀਂ ਹੈਗੀਆਂ, ਇਸ ਕਰਕੇ ਥੋੜ੍ਹੀਆਂ ਜ਼ਿਆਦਾ ਹੀ ਪਾ ਲਈਆਂ ਨੇ। ਖੜੇ ਮਸਾਲਿਆਂ 'ਚ ਇੱਕ ਚਮਚ ਧਨੀਆ, ਅੱਧਾ ਚਮਚ ਜੀਰਾ ਤੇ ਅੱਧਾ ਹੀ ਚਮਚ ਮੈਂ ਕਾਲੀ ਮਿਰਚ ਲਿੱਤੀ ਹੈ। ਇਹਨਾਂ ਨੂੰ ਕੁੱਟ ਲਾਂਗੇ ਦਰਦਰਾ। ਇਹਨਾਂ ਨੂੰ ਕੁੱਟ ਲਿੱਤਾ। ਹੁਣ ਅਸੀਂ ਇੱਕ ਬਾਉਲ ਲਾਂਗੇ ਤੇ ਉਹਦੇ 'ਚ ਅਸੀਂ ਵੇਸਣ ਦੋ ਕੱਪ ਵੇਸਣ ਪਾਵਾਂਗੇ। ਪਹਿਲੇ ਮੈਂ ਡੇਢ ਕੱਪ ਪਾਇਆ, ਅੱਧਾ ਕੱਪ ਮੈਂ ਬਾਅਦ ਵਿੱਚ ਵੇਸਣ ਪਾਇਆ, ਟੋਟਲ ਦੋ ਕੱਪ ਵੇਸਣ ਪੈ ਗਿਆ। ਵੇਸਣ 'ਚ ਨਮਕ ਤੁਸੀਂ ਆਪਣੇ ਸਵਾਦ ਦੇ ਅਨੁਸਾਰ ਪਾਣਾ, ਅੱਧਾ ਚਮਚ ਹਲਦੀ ਤੇ ਲਾਲ ਮਿਰਚ ਅੱਧਾ ਚਮਚ। ਮਿਕਸ ਕਰ ਲਓ ਇਹਨੂੰ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਅਸੀਂ ਇਹਦਾ ਥੋੜ੍ਹਾ ਜਿਹਾ ਗਾੜ੍ਹਾ ਘੋਲ ਬਣਾ ਲਾਂਗੇ, ਜ਼ਿਆਦਾ ਪਤਲਾ ਨਹੀਂ ਕਰਨਾ। ਅੱਛੀ ਤਰ੍ਹਾਂ ਇਹਨੂੰ ਫੈਂਟ ਲੈਣਾ। ਹੁਣ ਅਸੀਂ ਇਹਦੇ ਵਿੱਚ ਜਿਹੜਾ ਅਦਰਕ, ਲਸਣ ਤੇ ਹਰੀਆਂ ਮਿਰਚਾਂ ਕੁੱਟੀਆਂ ਸੀ ਤੇ ਜਿਹੜੇ ਮਸਾਲੇ, ਖੜੇ ਮਸਾਲੇ ਪੀਸ ਕੇ ਰੱਖੇ, ਉਹ ਵੀ ਪਾ ਦਾਂਗੇ ਵਿੱਚ। ਮਿਕਸ ਕਰ ਲਾਂਗੇ। ਅੱਛੀ ਤਰ੍ਹਾਂ ਇਹਨੂੰ ਮਿਕਸ ਕਰ ਲੈਣਾ। ਜਿੰਨਾ ਅੱਛੀ ਤਰ੍ਹਾਂ ਫੈਂਟੋਗੇ, ਉਨੇ ਵਧੀਆ ਪਕੌੜੇ ਬਣਨਗੇ। ਹੁਣ ਅਸੀਂ ਇਹਦੇ ਵਿੱਚ ਪਾਲਕ ਪਾ ਦਾਂਗੇ ਤੇ ਨਾਲ ਹੀ ਪਿਆਜ਼ ਪਾ ਦਾਂਗੇ। ਪਹਿਲੇ ਦੇਖਣ ਵਿੱਚ ਲੱਗਦੀ ਪਾਲਕ ਬੜੀ ਸਾਰੀ ਹੈ, ਜਦੋਂ ਅਸੀਂ ਇਹਨੂੰ ਮਿਕਸ ਕਰਾਂਗੇ ਤੇ ਥੋੜ੍ਹੀ ਹੋ ਜਾਂਦੀ ਹੈ। ਫਿਰ ਹੱਥਾਂ ਨਾਲ ਹੀ ਅਸੀਂ ਇਹਨੂੰ ਮਿਕਸ ਕਰਾਂਗੇ। ਹੱਥ ਪਹਿਲੇ ਸਾਫ਼ ਕਰ ਲਓ ਅੱਛੀ ਤਰ੍ਹਾਂ, ਹਲਕੇ ਹਲਕੇ ਹੱਥਾਂ ਨਾਲ ਅਸੀਂ ਇਹਨਾਂ ਨੂੰ ਇੰਝ ਮਿਕਸ ਕਰ ਲਾਂਗੇ ਵੇਸਣ ਦੇ ਨਾਲ। ਬਸ ਸਾਰੇ ਮਿਕਸ ਹੋ ਗਏ। ਮੈਨੂੰ ਲੱਗ ਰਿਹਾ ਥੋੜ੍ਹਾ ਜਿਹਾ ਵੇਸਣ ਘੱਟ ਹੈ ਤੇ ਮੈਂ ਅੱਧਾ ਕੱਪ ਵੇਸਣ ਹੋਰ ਪਾ ਦਿੱਤਾ ਸੀ ਤੇ ਇੱਕ ਟੇਬਲ ਸਪੂਨ ਗਰਮ ਗਰਮ ਤੇਲ ਪਾ ਦੇਣਾ ਅਸੀਂ, ਜਿਹਦੇ ਨਾਲ ਪਕੌੜੇ ਸਾਡੇ ਕੁਰਕੁਰੇ ਤੇ ਸੌਫਟ ਬਣ ਕੇ ਤਿਆਰ ਹੋਣਗੇ। ਪਹਿਲੇ ਇਹਨੂੰ ਚਮਚ ਨਾਲ ਮਿਕਸ ਕਰ ਲਓ, ਫਿਰ ਇਹਨੂੰ ਹੱਥ ਨਾਲ ਮਿਕਸ ਕਰ ਲਾਂਗੇ। ਬਸ ਸਾਰੇ ਪਕੌੜਿਆਂ ਦਾ ਮਸਾਲਾ ਤਿਆਰ ਹੋ ਗਿਆ। ਤੇਲ ਕੜਾਹੀ 'ਚ ਰੱਖਤਾ, ਗਰਮ ਹੋ ਗਿਆ। ਹੁਣ ਅਸੀਂ ਇਹਨੂੰ ਹੱਥ ਨਾਲ ਥੋੜ੍ਹੇ ਥੋੜ੍ਹੇ ਪਕੌੜੇ ਬਣਾ ਲਾਂਗੇ ਪਾ ਕੇ। ਜਿੰਨੇ ਸਾਈਜ਼ ਦੇ ਤੁਸੀਂ ਪਕਾਉਣਾ ਚਾਹੁੰਦੇ ਹੋ, ਬਣਾਉਣਾ ਚਾਹੁੰਦੇ ਹੋ, ਉਨੇ ਸਾਈਜ਼ ਦੇ ਬਣਾ ਲਓ। ਸਰਦੀਆਂ 'ਚ ਗਰਮ ਗਰਮ ਪਾਲਕ ਤੇ ਪਿਆਜ਼ ਦੇ ਪਕੌੜੇ ਚਾਹ ਦੇ ਨਾਲ ਖਾਓ ਤੇ ਮਜ਼ਾ ਹੀ ਆ ਜਾਏਗਾ, ਬਹੁਤ ਹੀ ਸਵਾਦ ਆਉਂਦਾ। ਨਾਲ ਹੋਵੇ ਇਮਲੀ ਦੀ ਖੱਟੀ ਮਿੱਠੀ ਤੇ ਹਰੀ ਚਟਨੀ ਧਨੀਆ ਪੁਦੀਨੇ ਦੀ। ਇਹ ਸਦੀਆਂ ਪੁਰਾਣੇ ਪਕੌੜੇ ਜਿਹੜੇ ਪਹਿਲੇ ਬਰਾਤ ਆਉਂਦੀ ਤੇ ਉਹਨਾਂ ਨੂੰ ਸਵਾਗਤ ਵਿੱਚ ਖਵਾਏ ਜਾਂਦੇ ਸੀ। ਕਈ ਤਰ੍ਹਾਂ ਦੇ ਪਕੌੜੇ ਹੁੰਦੇ ਸੀ, ਗੋਭੀ ਦੇ, ਆਲੂ ਦੇ, ਪਾਲਕ ਦੇ, ਤੇ ਇਹ ਪਾਲਕ ਦੇ ਪਕੌੜੇ ਉਸ ਤਰ੍ਹਾਂ ਦੇ ਬਣਾਏ ਆ ਅਸੀਂ ਅੱਜ, ਤਾਂ ਕਿ ਸਾਨੂੰ ਯਾਦ ਆ ਜਾਏ ਪੁਰਾਣੇ ਦਿਨ ਆਪਣੇ। ਤੇ ਅਗਰ ਤੁਹਾਨੂੰ ਮੇਰੀ ਇਹ ਪਾਲਕ ਪਨੀਰ ਦੇ ਪਕੌੜਿਆਂ ਦੀ ਰੈਸਪੀ ਚੰਗੀ ਲੱਗਦੀ ਹੈ ਤੇ ਤੁਸੀਂ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਤੇ ਆਪਣੇ ਕਮੈਂਟਸ ਮੇਰੇ ਨਾਲ ਸ਼ੇਅਰ ਜ਼ਰੂਰ ਕਰਿਆ ਕਰੋ। ਸਭ ਦਾ ਰੱਬ ਰਾਖਾ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਗਲੀ ਰੈਸਪੀ 'ਚ ਅਸੀਂ ਫੇਰ ਮਿਲਾਂਗੇ।